ਫਤਿਹ ਤੇ ਇੰਨੇ ਨਖਰੇ ਕਰਦਾ ਨਾ ਫਤਿਹ, ਬਹੁਤ ਜ਼ਿਆਦਾ। ਫਤਿਹ ਆ ਵੇਖੋ, ਏਦਾਂ ਕਰ ਦੋ। ਇਹ ਕੀ ਕਰਦੀ? ਆਏ ਨਹੀਂ ਕਿਤੇ ਸੋਹਣੀ ਜੀ, ਏਦਾਂ ਕੀ ਕਰਦੀ ਜੀ? ਆਏ ਨਹੀਂ ਨਾ ਕਰ। ਸੋਹਣੇ ਸੋਕਸ ਪਾ ਵੀ ਲਈਆਂ ਫਤਿਹ ਨੇ, ਠੰਡ ਆ ਗਈ ਇਹਦੇ ਭਾ ਦੀ ਹੁਣੇ।
ਤੇ ਤੁਰਿਆ ਫਿਰਦਾ ਨਾ ਥੱਲੇ ਤਾਂ ਪਈ।
ਆਹੋ, ਇਸ ਕਰਕੇ ਪਾਈਆਂ ਕਿ ਵਾਕਰ 'ਚ ਵੀ ਨੀਚੇ ਤੁਰਿਆ ਫਿਰਦਾ, ਫਿਰ ਉਹ ਫਰਸ਼ ਜਿਹੜਾ ਹੁੰਦਾ ਠੰਡਾ ਆ।
ਦੇਖਣਾ ਪਈ ਹੁਣ।
ਈ ਕੀ ਆਹ ਸੂਟ ਬਾਊ ਨੂੰ ਨੋਣਾ ਲੱਗਦਾ, ਨੋਣਾ ਕਿ ਸੋਹਣਾ ਸੋਹਣਾ ਲੱਗਦਾ ਫਤਿਹ ਨੂੰ ਸੂਟ। ਕਾਲਰ ਵਾਲੇ ਸੂਟ ਜੱਚਦੇ ਆ। ਹੁਣ ਕਾਲਰ ਵਾਲੇ ਵੀ ਲਿਆ ਕੇ ਦੇਣੇ ਬਾਊ ਨੂੰ ਸੂਟ ਫੇਰ। ਫਤਿਹ ਤੁਰਿਆ ਕਰੋ ਹੁਣ, ਤੁਰਿਆ ਕਰੋ। ਸਾਰੇ ਕਹਿੰਦੇ ਫਤਿਹ ਤੁਰਦਾ ਨਹੀਂ ਆ। ਤੁਰੋ।
ਤੇ ਮੈਂ ਤਾਂ ਫੋਲਡਿੰਗ ਮੰਜੇ ਤੇ ਤੁਰਿਆ ਫਿਰਦਾ।
ਚਾ ਲੈ, ਹਾਸਾ ਵੱਖਰੇ ਤਰੀਕੇ ਦਾ। ਚਾ ਲੈ ਦਾ ਪੈਕਟ, ਇਹਨਾਂ ਨੇ ਮਟਰਾਂ ਦਾ ਪੈਕਟ ਲਿਆਂਦਾ ਤੇ ਮੈਂ ਚਲੋ ਆਲੂ ਮਟਰ ਬਣਾਉਂਦੇ ਆ, ਨਾਲ ਫਤਿਹ ਹੈਲਪ ਕਰਾਊ। ਇਹਨੇ ਕਿੱਥੇ ਕਰਾਉਣੀ, ਇਹਨੇ ਆਪਣੀ ਖਲਾਰਾ ਬਸ ਇਹਨੇ ਪਾਉਣਾ, ਇਹਨੇ ਕਿੱਥੇ ਹੈਲਪ ਕਰਾਉਣੀ। ਅੱਜ ਦੁਪਹਿਰੇ ਖਾਣ ਡਿਆ ਸੀ ਕਿ ਐਪਲ, ਤੇ ਉਹ ਵੇਖੋ ਇਹਨੇ ਸ਼ਰਟ ਕਿੰਨੀ ਗੰਦੀ ਕੀਤੀ। ਹੁਣ ਰਾਤ ਨੂੰ ਚੇਂਜ ਕਰਾਂਗੇ ਰੋਟੀ ਖਾਣ ਤੋਂ ਬਾਅਦ, ਜੇ ਸੌਣ ਦਾ ਟਾਈਮ ਨਾ ਉਦੋਂ ਚੇਂਜ ਕਰਾਂਗੇ ਸ਼ਰਟ। ਹਲੇ ਖੇਡੋ।
ਫਤਿਹ ਨੇ ਦੰਦੀ ਵੱਢਤੀ ਆ। ਓ ਓ ਓ। ਪਹਿਲਾਂ ਦੰਦੀ ਵੱਢ ਲੈਂਦਾ, ਫਿਰ ਰੋਂਦਾ ਵੇਖ ਮੈਂ ਦੰਦੀ ਵੱਢਤੀ ਕਿਉਂ।
ਫੇਰ ਫੇਰ ਕਰੋ, ਫੇਰ ਕਰੋ।
ਓ ਓ ਓ ਓ ਓ ਓ ਓ ਓ ਓ। ਦੰਦੀ ਵੱਢਤੀ ਫਤਿਹ ਨੇ ਇੱਥੇ। ਨਾ ਨਹੀਂ ਨਾ ਦੁੱਖ ਹੀ ਲੱਗਦਾ ਦੰਦੀ ਵੱਢ ਕੇ।
ਪਤਾ ਨਹੀਂ ਕਿਉਂ ਕਰਦਾ ਏਦਾਂ। ਪਹਿਲਾਂ ਦੰਦੀ ਵੜਤੀ, ਮੁੜ ਕੇ ਨਾ ਦੁੱਖ ਜਿਹਾ ਲੱਗਦਾ, ਜਿੱਦਾਂ ਬੰਦਾ ਨਾ ਪਰੇਸ਼ਾਨ ਜਿਹਾ ਹੋ ਜਾਂਦਾ, ਐਵੇਂ ਕਰਦਾ ਮੂੰਹ ਬਣਾਉਂਦਾ ਆ।
ਤੇ ਦੰਦੀ ਕੋ ਵੱਢਦਾ ਫਿਰ?
ਇਹ
ਓ ਓ ਓ ਓ ਓ ਓ।
ਚਲੋ ਫਤਿਹ ਰੋਟੀ ਬਣਾਈਏ।
ਓ ਓ ਓ।
ਫੇਰ ਕਰੋ।
ਓ ਓ ਓ, ਇੱਥੇ ਵੱਢੀ ਦੰਦੀ ਨੇ ਫਤਿਹ ਨੇ ਦੰਦੀ ਇੱਥੇ ਵੱਢੀ। ਓ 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 ਓ।
ਹਾਏ ਨੀ ਕਿੱਥੇ?
ਸਬਜ਼ੀ ਕਾਹਦੀ ਬਣਾਈ? ਮੇਰਾ ਸਬਜ਼ੀ ਦੋ ਪਾ ਦੇ ਥੋੜੀ ਥੋੜੀ ਪਾ ਦੋ ਫਿਰ ਉਹਨੂੰ।
ਆਲੂ ਮਟਰ। ਠੀਕ ਪਾ ਦੇ।
ਇੱਧਰ ਪੈਂਚ ਰੱਖਤਾ ਦੁੱਧ, ਪਤਾ ਨੀ ਕੀ ਲੱਗੇ ਬਣਾਉਣ।
ਇਹ ਉਹ ਬਰਫੀ, ਕਲਕੰਦ ਬਰਫੀ।
ਬਣ ਜੂ।
ਹਮ।
ਆਹ ਥੋੜੀ ਸਬਜ਼ੀ ਪਾ ਕੇ ਦੇ ਯਾਰ, ਭੁੱਖ ਲੱਗੀ ਹੈ। ਫਤਿਹ ਹੋਈ ਕਾਕੇ। ਫਤਿਹ ਪਤਾ ਨਹੀਂ ਕੀ ਛੇੜਦਾ ਰਹਿੰਦਾ ਫਤਿਹ।
ਮੈਂ ਜੋ ਕੌਲੀ ਕੱਢੀ ਤੇ ਉਹਨੂੰ ਪਤਾ ਲੱਗ ਗਿਆ। ਆ ਗਈ ਮੈਂ, ਖਲੋ ਜਾ ਫਿਰ। ਲਓ ਜੀ, ਆਪਾਂ ਤਿੰਨ ਚੀਜ਼ਾਂ ਰੈਡੀ ਕਰ ਲਈਆਂ। ਇੱਕ ਹੈਗਾ ਮਿਲਕ ਪਾਊਡਰ, ਮਲਾਈ ਤੇ ਪਨੀਰ ਆਪਾਂ ਬਿੱਲੀ ਕਸ ਕੀਤਾ ਹੋਇਆ ਹੈ। ਤੇ ਤਿੰਨ ਚੀਜ਼ਾਂ ਬਸ ਪੈਣੀਆਂ ਨੇ ਵਿੱਚ। ਇੱਧਰ ਆਪਣਾ ਦੁੱਧ ਵਿੱਚ ਪਾਇਆ ਇੱਕ ਕੱਪ ਦੁੱਧ ਦਾ ਤੇ ਦੋ ਚਮਚੇ ਹੈਗੇ ਮਲਾਈ ਦੇ ਤੇ ਇਹ ਵੀ ਹੈਗਾ ਹੈ ਦੋ ਚਮਚੇ ਮਿਲਕ ਪਾਊਡਰ। ਇਹ ਪਨੀਰ ਆ, ਥੋੜਾ ਜਿਹਾ ਪਨੀਰ। ਤੇ ਦੁੱਧ ਜਿਹੜਾ ਆਪਾਂ ਨਾ ਥੋੜਾ ਜਿਹਾ, ਮਤਲਬ ਕੀ ਕਹਿ ਦਿੰਦੇ, ਨੋਰਮਲ ਜਿਹਾ ਗਰਮ ਕਰਨਾ, ਕੋਸਾ ਬੋਲਦੇ ਨਾ, ਉਹ ਕਰ ਲੈਣਾ ਥੋੜਾ ਜਿਹਾ। ਇਸ ਤੋਂ ਬਾਅਦ ਇਹਦੇ 'ਚ ਪਹਿਲਾਂ ਕਰਾਂਗੇ ਮਲਾਈ ਐਡ। ਫਿਰ ਆਪਾਂ ਐਡ ਕਰਾਂਗੇ ਮਿਲਕ ਪਾਊਡਰ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਦੋਵਾਂ ਚੀਜ਼ਾਂ ਨੂੰ, ਤਾਂ ਕਿ ਆਪਣੇ ਜਿਹੜੇ ਗੰਢਾਂ ਵਿੱਚ ਗੰਢਾਂ ਨਾ ਰਹਿ ਜਾਣ। ਹੁਣ ਆਪਾਂ ਗੈਸ ਦੇ ਉੱਪਰ ਰੱਖਾਂਗੇ ਫਰਾਈ ਪੈਨ ਤੇ ਗੈਸ ਜਿਹੜਾ ਆਪਣਾ ਇਹਦੀ ਫੁੱਲ ਫਲੇਮ ਨਹੀਂ ਕਰਨੀ ਹੈਗੀ, ਸਲੋ ਕਰਨੀ ਹੈ ਫਲੇਮ। ਤੇ ਇਸ ਤੋਂ ਬਾਅਦ ਇਹਦੇ 'ਚ ਐਡ ਕਰਾਂਗੇ ਪਨੀਰ। ਠੀਕ ਹੈ।
ਨਾ ਵੀ ਦੋ ਮਿੰਟ ਬਰਫੀ ਤਿਆਰ, ਫਸਟ ਕਲਾਸ।
ਜਿਹੜਾ ਨਹੀਂ, ਇਹ ਸਾਡਾ ਕੁੱਕ ਸਾਹਿਬ ਨਵੇਂ ਨਵੇਂ ਆਈਡੀਆ ਲੱਭਦਾ ਰਹਿੰਦਾ ਕਿ ਆਹ ਚੀਜ਼ ਬਣ ਜੂ, ਆਹ ਚੀਜ਼ ਬਣ ਜੂ।
ਫਤਿਹ, ਆਪਾਂ ਇਲਾਚੀ ਵੀ ਪਾ ਦਿੱਤੀ, ਹਰੀ ਇਲਾਚੀ ਫਲੇਵਰ ਵਾਸਤੇ। ਤੋਂ ਬਾਅਦ ਕਰਾਂਗੇ ਥੋੜੀ ਜਿਹੀ ਚੀਨੀ ਐਡ। ਚੀਨੀ ਇਸ ਕਰਕੇ ਥੋੜੀ ਜਿਹੀ ਪਾਈ ਕਿਉਂਕਿ ਆਪਾਂ ਮਿਲਕ ਪਾਊਡਰ ਵੀ ਪਹਿਲਾਂ ਪਾਇਆ ਹੋਇਆ, ਕਿਉਂਕਿ ਉਹਦੇ ਵਿੱਚ ਵੀ ਚੀਨੀ ਹੁੰਦੀ ਨਾ ਮਿਕਸ। ਉਹ ਵੀ ਮਿਲਕ ਪਾਊਡਰ ਆਪਾਂ ਪਾਤਾ ਪਹਿਲਾਂ ਉਹ, ਕਿਉਂਕਿ ਉਹ ਵੀ ਜਿਹੜਾ ਮਿਲਕ ਪਾਊਡਰ ਆਪਣਾ ਹੁੰਦਾ ਆ, ਉਹ ਵੀ ਮਿੱਠਾ ਉਹਦੇ 'ਚ ਹੁੰਦਾ, ਇਸ ਕਰਕੇ ਚੀਨੀ ਜਿਹੜੀ ਆਪਾਂ ਥੋੜੀ ਪਾਈ ਉਹਦੇ ਕਰਕੇ। ਤੇ ਚੀਨੀ ਜਿਹੜੀ ਤੁਸੀਂ ਥੋੜੀ ਜਿਹੀ ਪਾਉਣੀ ਹੈ। ਇਹਨੂੰ ਇੱਦਾਂ ਤੁਸੀਂ ਮਿਕਸ ਕਰਦੇ ਰਹਿਣਾ, ਹਿਲਾਉਂਦੇ ਰਹਿਣਾ ਜਿੰਨੀ ਦੇਰ ਆਪਣੀ ਬਰਫੀ ਜਿਹੜੀ ਹੈ ਤਿਆਰ ਨਹੀਂ ਹੁੰਦੀ। ਇਹ ਮਿਕਸਰ ਜਿਹੜਾ ਆਪਣਾ ਥੋੜ੍ਹਾ ਜਿਹਾ ਸੰਘਣਾ ਕਰਨਾ ਇੱਦਾਂ ਹਿਲਾ ਹਿਲਾ ਕੇ। ਆਪਾਂ ਇਹਨੂੰ ਫਰਿੱਜ 'ਚ ਰੱਖਤਾ ਸੀਗਾ ਪੰਦਰਾਂ ਵੀਹ ਮਿੰਟ। ਹੁਣ ਆਪਾਂ ਇਹਦੇ ਕਰਾਂਗੇ ਪੀਸ ਬਰਫੀ ਦੇ। ਖਾਣ 'ਚ ਇੰਨੀ ਟੇਸਟ ਬਣੀ ਨਾ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਵਧੀਆ ਬਣਦੀ ਹੈ, ਬਹੁਤ ਹੀ ਟੇਸਟ ਬਣਦੀ ਹੈ ਬਰਫੀ।
ਨਹੀਂ, ਵਧੀਆ ਬਣੀ ਯਾਰ।
ਹੂੰ
ਇਹ ਥੋੜੀ ਨਰਮ ਹੋ, ਬਾਕੀ ਠੀਕ ਆ।
ਹੂੰ।
ਪਤਾ ਨਹੀਂ। ਚਲੋ ਠੀਕ ਆ ਫਿਰ, ਆਜੋ ਫਿਰ ਚਾਹ ਪੀ ਲਓ। ਮਾਰਨਿੰਗ ਦਾ ਟਾਈਮ ਹੈਂ। ਕੀ ਕਹਿਣਾ ਉਹਨੇ?